ਜਲੰਧ ਦੇ ਅਧਿਅਤਿ ਦੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਰਖੀ ਜੀ ਵੱਲੋਂ ਜਲੰਧਰ ਮਾੜੇ ਤੇ ਭੜੇ ਅਨਸਰਾਂ ਦੇ ਖਿਲਾਫ ਲੰਬੀ ਕਾਨੂੰਨੀ ਕਾਰਵਾਈ ਕਰਨ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਹਨ ਜਿਨ੍ਹਾਂ ਤਹਿਤ ਮਾਡਲ ਥਾਣਾ ਸ਼ਾਹਕੋਟ ਸਭਿੰਸ਼ਾਹਕੋਟ ਦੇ ਮੁੱਖ ਅਫਸਰ ਇੰਸਪੈਕਟਰ ਵਿਨਦਰ ਸਿੰਘ ਦੀ ਟੀਮ ਐਸਐਸ ਜਗਦੇਵ ਸਿੰਘ ਨੂੰ ਇੱਕ ਬਾਰੀ ਸਫਲਤਾ ਹਾਸਲ ਹੋਈ ਹੈ ਕਿ ਮੋਟਰਸਾਈਕਲ ਚੋਰੀ ਕਰਨ ਵਾਲੇ گروਹ ਦੇ ਦੋ ਮੈਂਬਰ ਚਾਰ ਚੋਰੀशुदा ਮੋਟਰਸਾਈਕਲ ਗ੍ਰਫਤਾਰ ਕੀਤੇ ਹਨ ਅਮਾ ਕਹੇ ਕਿ ਕੱਲ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਐ ਸੇ ਜਗਦੇਵ ਸਿੰਘ ਚੌਕੀ ਇੰਟਰਮਸੀਆ ਨੂੰ ਤੇ ਉਹਦੇ ਕੋਲ ਸਵਾਰਦੇ ਨੂੰ ਕਿ ਉਹਨਾਂ ਦੇ ਇਲਾਕੇ ਚ ਇੱਕ ਚੋਰੀशुदा ਮੋਟਰਸਾਈਕਲ ਲੈ ਕੇ ਦੋ ਵਿਅਕਤੀ ਜਿਹੜੇ ਕਾਉਂਦੇ ਆ ਤੇ ਇਹਨਾਂ ਨੇ ਨਾਕਾਬੰਦੀ ਦੌਰਾਨ ਜਿਹੜੇ ਦੋ ਚੋਰ ਨੇ ਸੁਖਦੇਵ ਸਿੰਘ ਪੁੱਤਰ ਕਵੰਤਰਾਇ ਵਾਸੀ ਧੰਨੇਵਾਦ थाना ਸ਼ਾਹਕੋਟ ਦੂਸਰਾ ਇੰਦਰਜੀਤ ਸਿੰਘ ਪੁੱਤਰ ਪ੍ਰਿੰਦਰ ਸਿੰਘ ਵਾਸੀ ਖੋਲਾਪੁਰ थाना ਮਹਿਤਪੁਰ ਨੂੰ ਇੱਕ ਚੋਰੀशुदा ਮੋਟਰਸਾਈਕਲ ਤੇ ਸਮੇਤ ਗ੍ਰਫਤਾਰ ਕੀਤਾ ਔਰ ਇਹਨਾਂ ਦੀ ਪੁਸ਼ਕਸ਼ ਦੌਰਾਨ ਤਿੰਨ ਹੋਰ ਮੋਟਰਸਾਈਕਲ ਜਿਹੜੇ ਆ ਸਪਲੈਂਡਰ ਵੱਖੋ ਚਾਰਗਾ ਤੇ ਚੋਰੀ ਕੀਤੇ ਸਨ ਉਹ ਬਰਾਮਦ ਕੀਤੇ ਆ ਪਿਛਲੇ ਦਿਨੀ ਇੱਕ ਮੋਟਰਸਾਈਕਲ ਢੰਡੋਵਾਲ ਗੁਰਦੁਆਰਾ ਸਾਹਿਬ ਦੇ ਬਾਹਰੋਂ ਵੀ ਚੋਰੀ ਹੋਇਆ ਸੀਗਾ ਜਿਹਦੇ ਤਹਿਤ ਮੁਕੱਦਮਾ 184/24 ਦਰਜ ਹੋਇਆ ਸੀਗਾ ਉਹ ਵੀ ਬਰਾਮਦ ਹੋ ਚੁੱਕਿਆ ਇਹਨਾਂ ਅਜ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਜਾ ਰਿਹਾ ਹੈ ਔਰ ਇਹਦਾ ਰਿਮਾਂਡ ਹਾਸਲ ਕਰਨ ਉਪਰੰਤ ਅਗਲੀ ਤਫਤੀਸ਼ ਜੜੀਆ ਮੁਕੰਮਲ ਕੀਤੀ ਜਾਊਗੀ ਥੈਂਕ ਯੂ